ਸਾਡੇ ਚੈਨਲ ਸਪਾਰਕਲ ਸਟੋਰੀ ਵਿੱਚ ਸਾਰਿਆਂ ਦਾ ਸਵਾਗਤ ਹੈ। ਵੀਡੀਓ ਦੇਖਣ ਵਾਲੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇਹ ਕਹਾਣੀ ਬਹੁਤ ਹੀ ਦਿਲ ਨੂੰ ਛੂਹਣ ਵਾਲੀ ਹੈ। ਆਓ ਸੁਣੀਏ ਅੱਜ ਦੀ ਕਹਾਣੀ। ਆਂਟੀ ਦੀ ਮਰਜ਼ੀ ਦੇ ਖਿਲਾਫ ਅਖੀਰ ਬਜ਼ੁਰਗ ਨੇ ਆਪਣੀ ਬੇਸਮੈਂਟ ਕਿਰਾਏ ਤੇ ਦੇ ਹੀ ਦਿੱਤੀ। ਉਹ ਸਾਰੇ ਸਟੂਡੈਂਟ ਸਨ। ਐਡਵਾਂਸ ਪੜ੍ਹਦਿਆਂ ਸਾਰੇ ਸਟੂਡੈਂਟ ਨੂੰ ਸਮਝਾ ਦਿੱਤਾ ਕਿ ਨਾਲ ਦੀ ਜੋ ਮਰਜ਼ੀ ਬੋਲੀ ਜਾਵੇ, ਤੁਸੀਂ ਕੰਨ ਨਹੀਂ ਧਰਨੇ, ਆਪੇ ਥੋੜ੍ਹਾ ਬੋਲ ਬਾਲ ਕੇ ਹਟ ਜਾਇਆ ਕਰਦੀ ਹੈ। ਅਜੇ ਇੱਕ ਦਿਨ ਸਮਾਨ ਸ਼ਿਫਟ ਹੀ ਕਰ ਰਹੇ ਸਨ ਕਿ ਆਂਟੀ ਨੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ। ਪਾਣੀ ਧਿਆਨ ਨਾਲ ਵਰਤਣਾ ਪਵੇਗਾ, ਰਾਤੀ ਕੁਵੇਲੇ ਨਹੀਂ ਆਉਣਾ, ਸਫਾਈ ਰੱਖਣੀ ਪੈਣੀ ਆ, ਜੇ ਮਿਊਜ਼ਿਕ ਉੱਚੀ ਲੱਗਾ ਤਾਂ ਤੁਹਾਡੀ ਖੈਰ ਨਹੀਂ, ਬਾਹਰੋਂ ਘਾਹ ਕੱਟਣਾ ਤੁਹਾਡੀ ਜ਼ਿੰਮੇਵਾਰੀ ਹੋਵੇਗੀ, ਫੋਨ 'ਤੇ ਹੌਲੀ ਗੱਲ ਕਰਨੀ ਹੈ। ਉਹ ਸਾਰੇ ਚੁੱਪਚਾਪ ਸਾਰਾ ਕੁਝ ਸੁਣੀ ਜਾ ਰਹੇ ਸਨ। ਹੁਣ ਆਂਟੀ ਦਾ ਗੱਲ-ਗੱਲ 'ਤੇ ਗੁੱਸੇ ਹੋ ਕੇ ਉੱਚੀ ਉੱਚੀ ਬੋਲਣਾ ਲਗਭਗ ਰੋਜ਼ ਦੀ ਰੂਟੀਨ ਜਿਹਾ ਬਣ ਗਿਆ ਸੀ। ਉਹ ਸਾਰੇ ਅਕਸਰ ਹੀ ਸੋਚਿਆ ਕਰਦੇ ਕਿ ਪਤਾ ਨਹੀਂ ਅੰਕਲ ਇੰਨਾ ਕੁਝ ਕਿੱਦਾਂ ਸਹਿ ਲੈਂਦੇ। ਮੁੜ ਪਤਾ ਲੱਗਾ ਕਿ ਉਹਨਾਂ ਦੇ ਤਿੰਨ ਪੁੱਤਰ ਸਨ ਜੋ ਵਿਆਹੇ ਵਰੇ, ਪਰ ਨਾਲ ਕੋਈ ਵੀ ਨਹੀਂ ਸੀ ਰਹਿੰਦਾ। ਸ਼ਾਇਦ ਇਹੀ ਕਾਰਨ ਸੀ ਘਰ ਵਿੱਚ ਪਏ ਰਹਿੰਦੇ ਹਰ ਵੇਲੇ ਕਲਾ ਕਲੇਸ਼ ਦਾ। ਕਹਿੰਦੇ ਨੇ ਨਾ, ਘਰ ਦੇ ਮੁਖੀ ਦੀ ਹਾਲਤ ਟੀਨ ਦੀ ਛੱਤ ਵਾਲੇ ਸ਼ੈੱਡ ਵਰਗੀ ਹੁੰਦੀ ਹੈ। ਉਹ ਮੀਂਹ ਹਨੇਰੀ ਤੇ ਗੜੇਮਾਰੀ ਝੱਲਦਾ ਹੈ, ਪਰ ਉਸ ਦੇ ਹੇਠਾਂ ਰਹਿਣ ਵਾਲੇ ਕਹਿੰਦੇ ਨੇ ਇਹ ਸ਼ੋਰ ਬੜਾ ਕਰਦਾ ਹੈ, ਗਰਮ ਵੀ ਛੇਤੀ ਹੋ ਜਾਂਦਾ ਹੈ। ਤੇ ਸੱਚਮੁੱਚ ਜਦੋਂ ਘਰ ਦੇ ਮੁਖੀ ਦੀ ਹਾਲਤ ਟੀਨ ਦੀ ਛੱਤ ਵਰਗੀ ਹੋ ਜਾਂਦੀ ਹੈ ਤਾਂ ਉਸ ਦਾ ਪਰਿਵਾਰ ਸਿਰਫ ਉਸ ਨੂੰ ਇਸ ਕਰਕੇ ਛੱਡ ਕੇ ਚਲਾ ਜਾਂਦਾ ਹੈ ਕਿ ਇਹ ਗੁੱਸਾ ਬਹੁਤ ਕਰਦਾ ਹੈ, ਗਰਮ ਵੀ ਛੇਤੀ ਹੋ ਜਾਂਦਾ ਹੈ ਤੇ ਇਸ ਦੇ ਕਾਰਨ ਘਰ ਵਿੱਚ ਕਲੇਸ਼ ਹੁੰਦਾ ਹੈ। ਇੱਕ ਦਿਨ ਸਵੇਰੇ ਸਵੇਰੇ ਉਮੀਦ ਦੇ ਉਲਟ ਬਿਲਕੁਲ ਹੀ ਸ਼ਾਂਤੀ ਵਾਲਾ ਮਾਹੌਲ ਸੀ। ਲੱਗਦਾ ਹੈ ਆਂਟੀ ਅੱਜ ਘਰੇ ਨਹੀਂ, ਇੱਕ ਹੌਲੀ ਜਿਹੀ ਬੋਲਿਆ। ਪਰ ਬਾਹਰ ਦਾ ਬੂਹਾ ਖੁੱਲ੍ਹਾ ਦੇਖ ਜਦੋਂ ਸਾਰੇ ਉੱਪਰ ਗਏ ਤਾਂ ਆਂਟੀ ਰਸੋਈ ਵਿੱਚ ਭੁੰਜੇ ਡਿੱਗੀ ਹੋਈ ਬੇਹੋਸ਼ ਪਈ ਸੀ। ਇੱਕ ਨੇ ਉਸੇ ਵੇਲੇ ਐਂਬੂਲੈਂਸ ਨੂੰ ਕਾਲ ਕਰ ਦਿੱਤੀ, ਦੂਜੇ ਨੇ ਸੈਰ 'ਤੇ ਗਏ ਅੰਕਲ ਨੂੰ ਫੋਨ ਕਰ ਦਿੱਤਾ ਤੇ ਤੀਜਾ ਕਾਰ ਸਟਾਰਟ ਕਰਨ ਬਾਹਰ ਦੌੜ ਗਿਆ। ਮਿੰਟਾਂ ਸਕਿੰਟਾਂ ਵਿੱਚ ਹੀ ਡਾਕਟਰੀ ਸਹਾਇਤਾ ਅੱਪੜ ਗਈ ਤੇ ਦੋ ਕੁ ਘੰਟਿਆਂ ਬਾਅਦ ਹਸਪਤਾਲ ਦੇ ਆਈ ਸੀ ਯੂ ਵਿੱਚੋਂ ਅੱਖਾਂ ਪੂੰਝਦੇ ਤੁਰੇ ਆਉਂਦੇ ਅੰਕਲ ਨੇ ਦੱਸਿਆ, ਮੇਜਰ ਹਾਰਟ ਅਟੈਕ ਸੀ, ਜੇ ਥੋੜ੍ਹੀ ਜਿੰਨੀ ਵੀ ਦੇਰ ਹੋ ਜਾਂਦੀ ਤਾਂ ਪਤਾ ਨਹੀਂ ਅੱਜ ਕੀ ਹੋ ਜਾਣਾ ਸੀ। ਤੇ ਉਸ ਬਜ਼ੁਰਗ ਨੇ ਤਿੰਨਾਂ ਸਟੂਡੈਂਟ ਦਾ ਧੰਨਵਾਦ ਕੀਤਾ। ਮਗਰੋਂ ਉਹ ਤਿੰਨੇ ਨਿਯਮਤ ਤਰੀਕੇ ਨਾਲ ਹਸਪਤਾਲ ਵਿੱਚ ਹਾਜ਼ਰੀ ਭਰਦੇ ਰਹੇ ਤੇ ਚੌਥੇ ਦਿਨ ਆਂਟੀ ਨੂੰ ਘਰੇ ਲੈ ਆਂਦਾ ਗਿਆ।
ਇੱਕ ਦਿਨ ਆਂਟੀ ਤਿੰਨਾਂ ਨੂੰ ਕੋਲ ਸੱਦ ਕੇ ਪੁੱਛਣ ਲੱਗੀ, ਤੁਸੀਂ ਸਾਰੇ ਇੰਨਾ ਸ਼ਾਂਤ ਕਿਉਂ ਰਹਿੰਦੇ ਹੋ? ਪਹਿਲਾਂ ਵਾਂਗ ਹੱਲਾ-ਗੁੱਲਾ ਨਹੀਂ ਕਰਦੇ, ਕੀ ਗੱਲ ਹੋ ਗਈ? ਕਿਉਂਕਿ ਤੁਸੀਂ ਗੁੱਸਾ ਕਰਦੇ ਹੋ ਤੇ ਝਿੜਕਾਂ ਵੀ ਮਾਰਦੇ ਹੋ, ਇੱਕ ਝੱਕਦਾ ਹੋਇਆ ਬੋਲਿਆ। ਹਾਂ, ਝਿੜਕਾਂ ਤੇ ਹੁਣ ਪੈਣਗੀਆਂ ਹੀ, ਪਰ ਅੱਗੇ ਆਂਟੀ ਮਾਰਿਆ ਕਰਦੀ ਸੀ ਤੇ ਹੁਣ ਤੁਹਾਡੀ ਮਾਂ ਮਾਰਿਆ ਕਰੇਗੀ। ਤਿੰਨਾਂ ਨੂੰ ਕਲਾਵੇ ਵਿੱਚ ਲੈਂਦੀ ਹੋਈ ਆਂਟੀ ਨੂੰ ਲੱਗ ਰਿਹਾ ਸੀ ਸ਼ਾਇਦ ਉਸ ਦੇ ਤਿੰਨੋਂ ਪੁੱਤਰ ਅੱਜ ਘਰ ਵਾਪਸ ਮੁੜ ਆਏ ਸਨ। ਕਹਿੰਦੇ ਨੇ ਇਕੱਲੇ ਰਹਿੰਦੇ ਬਜ਼ੁਰਗਾਂ ਦਾ ਸੁਭਾਅ ਚਿੜਚਿੜਾ ਹੋ ਜਾਂਦਾ ਹੈ ਤੇ ਬੱਚਿਆਂ ਦੇ ਨਾਲ ਰਹਿੰਦੇ ਬਜ਼ੁਰਗਾਂ ਦਾ ਸੁਭਾਅ ਠੰਡਾ ਹੋ ਜਾਂਦਾ ਹੈ, ਕਿਉਂਕਿ ਬੱਚਿਆਂ ਦਾ ਪਿਆਰ ਬਜ਼ੁਰਗਾਂ ਦੇ ਸੁਭਾਅ ਨੂੰ ਬਦਲ ਦਿੰਦਾ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।